ਨੰਗੀਆਂ ਤਸਵੀਰਾਂ ਮਗਰ ਤੇ ਨੰਗੀਆਂ ਵੀਡੀਓ ਵਾਲਿਆਂ ਮਗਰ। ਸਰਕਾਰ ਮੇਰੇ ਤੇ ਪਰਚਾ ਦੇ ਸਕਦੀ ਆ ਤੇ ਨਹੀਂ ਮੈਂ ਸਰਕਾਰ। ਚੌਵੀ ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ, ਮੇਰਾ ਵੀ ਸਾਂਝੇ ਵੀ ਕਰਦੇ ਜਾਓ, ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਨਾਲ ਹੋ ਕੀ ਰਿਹਾ, ਵਾਪਰ ਕੀ ਰਿਹਾ। ਕਿਉਂ ਨਹੀਂ ਜਨਤਕ ਕਰਦੇ ਤੁਸੀਂ ਇਹ ਗੱਲਾਂ ਬਈ ਵੀ ਹਾਂ ਆਹ ਨੌਕਰੀਆਂ ਪੰਜਾਬੀਆਂ ਨੂੰ ਦਿੱਤੀਆਂ? ਮੈਂ ਤੁਹਾਡੇ ਘਰੇ ਵੜ ਗਿਆ ਟਰੈਕਟਰ ਵਾਲੀ ਦੇ, ਕੋਈ ਮੁੰਡੇ ਦੇ ਘਰੇ ਵੜ ਗਿਆ, ਕੋਈ ਉਹਦੇ ਪਿਓ ਕੋਲ ਵੜ ਗਿਆ। ਲੋਕ ਵੀ ਹੋਏ ਜੇ ਆ, ਠਾ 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 ਸਾਂਝਾ ਕਰਦੇ ਆ। ਆ ਜਿਹੜੀ ਮੈਂ ਕੰਮ ਦੀ ਗੱਲ ਕੀਤੀ, ਨਾ ਕੋਈ ਸਾਂਝਾ ਕਰੇ ਨਾ ਇਹਨੂੰ ਕੋਈ ਸੁਣੇ, ਬਸ ਸੁਣ ਕੇ ਇੱਧਰੋਂ ਸੁਣਿਆ ਤੇ ਇੱਧਰ ਕੱਢ ਦੇਣਾ। ਨਹੀਂ ਆਉਂਦੀ ਰਾਤ ਨੂੰ ਜਦੋਂ ਸੋਚਦਾ ਹਾਂ, ਸਰੀਰ ਥੱਕ ਜਾਂਦਾ, ਡਿੱਗ ਪੈਂਦਾ ਥਕਾਵਟ ਨਾਲ, ਸਾਰਾ ਦਿਨ ਤੁਰੇ ਫਿਰਦੇ ਆ ਕੁੱਤੇ ਨੂੰ ਭੌਂਕਦੇ ਤੇ ਉਹ ਰਾਤ ਨੂੰ ਆ ਕੇ ਡਿੱਗਦੇ ਆ, ਦਿਮਾਗ ਫਿਰ ਨਹੀਂ ਸੌਂਦਾ। ਦਿਮਾਗ 'ਚ ਇਹੀ ਉਲਝਣ ਤਾਣੀ ਬਣੀ ਰਹਿੰਦੀ ਆ ਵੀ ਯਾਰ ਕੀ ਬਣੂਗਾ ਪੰਜਾਬ ਦਾ, ਕੀ ਬਣੂਗਾ ਪੰਜਾਬੀਆਂ ਦਾ ਯਾਰ। ਅਠਵੰਜਾ ਪੋਸਟਾਂ ਸੀਗੀਆਂ ਜਰਨਲਾਂ ਦੀਆਂ, ਅਠਵੰਜਾ ਪੋਸਟਾਂ ਜੇਈ ਦੇ ਵਿੱਚ, ਜਿਹਦੇ ਵਿੱਚੋਂ ਪੈਂਤੀ ਬੰਦੇ ਹਰਿਆਣੇ ਤੋਂ ਆ। ਅਠਵੰਜਾ ਦੇ ਵਿੱਚੋਂ ਜਰਨਲ ਦੇ ਵਿੱਚ ਪੈਂਤੀ ਬੰਦੇ ਹਰਿਆਣੇ ਤੋਂ ਆ। ਇੱਕੋ ਹੀ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਜਿਹੜੀਆਂ ਲਈਆਂ ਨੇ, ਕੁਰੂਕਸ਼ੇਤਰ ਯੂਨੀਵਰਸਿਟੀ ਦੇ ਜਿਹੜੇ ਇੱਥੇ ਸਟੂਡੈਂਟ ਪੜ੍ਹੇ ਹੋਏ, ਉਹ ਪੈਂਤੀ ਬੰਦੇ ਅਠਵੰਜਾ ਬੰਦਿਆਂ ਦੇ ਵਿੱਚੋਂ ਹਰਿਆਣੇ ਦੇ ਆ ਕੇ ਭਰਤੀ ਹੋਏ ਆ। ਕੱਲ ਪੰਜਾਬ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਪੱਤਰ ਵੰਡੇ ਗਏ, ਨੌਕਰੀ ਦੇ ਬੰਦੇ ਰੱਖੇ ਗਏ ਆ ਜੇਈ। ਕਮਾਲ ਦੀ ਗੱਲ ਦੇਖੋ, ਅੱਗੇ ਆ ਜਾਓ। ਪੰਜਾਬੀ ਸਿਰਫ ਤੇ ਸਿਰਫ ਪੰਜ ਅੰਕਾਂ ਦੀ ਹੈ, ਇੱਕ ਸੌ ਵੀਹ ਅੰਕਾਂ ਦੇ ਵਿੱਚੋਂ ਪੰਜਾਬੀ ਕਿੰਨੇ ਦੀ ਹੈ? ਪੰਜ ਅੰਕਾਂ ਦੀ ਪੰਜਾਬੀ ਰੱਖੀ ਗਈ ਹੈ ਅੱਜ ਇੱਕ ਸੌ ਵੀਹ ਅੰਕਾਂ ਦੇ ਵਿੱਚੋਂ। ਖਤਮ ਕਰੀ ਤੁਰੇ ਆਉਂਦੇ ਤੁਹਾਨੂੰ। ਜਦੋਂ ਕਿ ਯੂਪੀ ਦੇ ਵਿੱਚ ਚੌਵੀ ਪਰਸੈਂਟ, ਮਹਾਰਾਸ਼ਟਰ 'ਚ ਤੀਹ ਪਰਸੈਂਟ, ਹਿਮਾਚਲ 'ਚ ਪੰਜਾਹ ਪਰਸੈਂਟ, ਰਾਜਸਥਾਨ 'ਚ ਪੰਜਾਹ ਪਰਸੈਂਟ, ਉੱਥੋਂ ਦਾ ਇਤਿਹਾਸ, ਉੱਥੋਂ ਦਾ ਸਾਹਿਤ ਤੇ ਉੱਥੋਂ ਦੀ ਬੋਲੀ ਐਨੇ ਐਨੇ ਪਰਸੈਂਟ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਪੰਜ ਪਰਸੈਂਟ। ਹੈਰਾਨੀ ਦੇਖੋ ਵੀ ਕਿਵੇਂ ਸਾਡੇ ਡਾਕੇ ਹੱਕਾਂ ਤੇ ਵੱਜ ਰਹੇ ਆ ਤੇ ਆਪਾਂ ਤੁਰੇ ਫਿਰਦੇ ਆ ਇਹਨਾਂ ਤੇਰੇ ਤੇ ਪਰਚਾ ਦੇ ਸਕਦੀ ਆ ਤੇ ਨਹੀਂ ਮੈਂ ਸਰਕਾਰ ਨੂੰ ਚੈਲੰਜ ਕਰਦਾ, ਚੁਣੌਤੀ ਦਿੰਦਾ ਕਿ ਇਹ ਗੱਲ ਨੂੰ ਮੈਨੂੰ ਗਲਤ ਸਾਬਤ ਕਰੇ। ਨਿਸ਼ਾਂਤ ਜੈਨ ਲਿਖਦਾ, ਕਹਿੰਦਾ ਯੂਨੀਵਰਸਿਟੀ ਨੂੰ ਫੇਲ ਕਰਨ ਤੇ ਤੁਰੇ ਹੋਏ ਆ। ਯੂਨੀਵਰਸਿਟੀ ਨੂੰ ਅੱਜ ਬਾਈ ਤਰੀਕ ਹੋ ਗਈ, ਇੱਕੀ ਤਰੀਕ ਹੋ ਗਈ ਅੱਜ, ਯੂਨੀਵਰਸਿਟੀ ਨੂੰ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਦਿੰਦੀ ਆ, ਗ੍ਰਾਂਟ ਰੋਕੀ ਬੈਠੇ ਆ, ਗ੍ਰਾਂਟ ਹੀ ਨਹੀਂ ਦੇ ਰਹੇ। ਇੱਕ ਪਾਸੇ ਕਹਿੰਦੇ ਖਜ਼ਾਨਾ ਭਰਿਆ ਹੋਇਆ ਪੰਜਾਬ ਦਾ। ਜਿਹੜੀਆਂ ਸਾਡੀਆਂ ਅਦਾਰੇ ਨੇ, ਸਾਡੇ ਮੁੱਖ ਅਦਾਰੇ ਐਜੂਕੇਸ਼ਨ ਦੇ, ਸਿੱਖਿਆ ਦੇ ਅਦਾਰੇ, ਉਹ ਇਹ ਫੇਲ ਕਰਨ ਤੇ ਲੱਗੇ ਹੋਏ ਆ, ਬਰਬਾਦ ਕਰਨ ਤੇ ਲੱਗੇ ਹੋਏ ਆ। ਕਿਉਂ? ਜਿਵੇਂ ਜਿਵੇਂ ਸਰਕਾਰੀ ਅਦਾਰੇ ਬਰਬਾਦ ਹੋਣਗੇ, ਉਵੇਂ ਉਵੇਂ ਪ੍ਰਾਈਵੇਟ ਅਦਾਰੇ ਵਧਣ ਫੁੱਲਣਗੇ। ਜਿਵੇਂ ਪੰਜਾਬ ਦੇ ਵਿੱਚ ਸਕੂਲ ਸਰਕਾਰੀ ਬਰਬਾਦ ਕੀਤੇ ਗਏ, ਸਰਕਾਰੀ ਹਸਪਤਾਲ ਬਰਬਾਦ ਕੀਤੇ ਗਏ, ਉਵੇਂ ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ ਕਿੰਨੇ ਧੜਾਧੜ ਜਿਹੜੇ ਖੁੰਭਾਂ ਨੂੰ ਗਏ ਸੀ। ਅੱਗੇ ਆ ਜਾਓ, ਤੁਸੀਂ ਉਲਝੇ ਰਹੇ ਹੋ ਇੱਧਰ ਆ ਨੱਚਣ ਗਾਉਣ ਵਾਲਿਆਂ ਪਿੱਛੇ ਤੇ ਨੰਗੀਆਂ ਤਸਵੀਰਾਂ ਤੇ ਨੰਗੀਆਂ ਵੀਡੀਓ ਪਿੱਛੇ ਇੱਧਰ ਉਲਝੇ ਰਹੇ ਹੋ। ਹੋਰ ਦੇਖੋ ਇਹਨਾਂ ਨੇ ਕਮਾਲ ਦੀ ਗੱਲ ਜਿਹੜੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ, ਆਪਾਂ ਉਲਝੇ ਰਹੇ ਲੈਂਡ ਪੂਲਿੰਗ ਦੇ ਵਿੱਚ, ਪਰ ਉਹਨਾਂ ਦਿਨਾਂ ਦੇ ਵਿੱਚ ਚੌਵੀ ਜੁਲਾਈ ਨੂੰ ਚੌਵੀ ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ, ਮੇਰਾ ਵੀ ਸਾਂਝੇ ਵੀ ਕਰਦੇ ਜਾਓ, ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਨਾਲ ਹੋ ਕੀ ਰਿਹਾ, ਵਾਪਰ ਕੀ ਰਿਹਾ। ਚੌਵੀ ਜੁਲਾਈ ਨੂੰ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ, ਉਹ ਵੀ ਅਖਬਾਰਾਂ ਦੇ ਵਿੱਚ ਨੋਟਿਸ ਜਿਹਾ ਦਿੱਤਾ, ਉਹ ਵੀ ਅੰਗਰੇਜ਼ੀ 'ਚ, ਪੰਜਾਬੀ 'ਚ ਪਤਾ ਨਾ ਲੱਗ ਜੇ ਕਿਸੇ ਨੂੰ। ਕੀ ਨੋਟਿਸ ਦਿੱਤਾ ਇਹਨਾਂ ਨੇ ਵੀ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਜਿਵੇਂ ਇਹਦੇ ਤੇ ਇੱਕ ਸ਼ਰਤ ਹੈ ਵੀ ਇਹ ਉੱਚੀਆਂ ਤੁਸੀਂ ਇਮਾਰਤਾਂ ਨਹੀਂ ਪਾ ਸਕਦੇ ਸ਼ਹਿਰਾਂ ਦੇ ਵਿੱਚ, ਇਹਨਾਂ ਨੇ ਉਹਨੂੰ ਖੁੱਲ੍ਹ ਦੇਤੀ, ਨੋਟਿਸ ਜਾਰੀ ਕਰਤਾ ਵੀ ਤੁਸੀਂ ਬਾਈ ਅਗਸਤ ਤੱਕ ਆਪਣੇ ਇਤਰਾਜ਼ ਦਰਜ ਕਰਾਓ, ਕੋਈ ਈਮੇਲ ਐਡਰੈਸ ਨਹੀਂ, ਸਿਰਫ ਮੋਹਾਲੀ ਆਓ ਦਫ਼ਤਰ ਦੇ ਵਿੱਚ, ਤੁਸੀਂ ਇੱਥੇ ਆਪਣੇ ਇਤਰਾਜ਼ ਆ ਕੇ ਰੱਖ ਸਕਦੇ ਆ। ਉਹ ਕੀ ਕਰਤਾ, ਉਹ ਇਹਨਾਂ ਨੇ ਖੁੱਲ੍ਹ ਦੇਤੀ ਵੀ ਕੋਈ ਵੀ ਬਿਲਡਰ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਵੀ ਕੋਈ ਆਪਣੀ ਇਮਾਰਤਾਂ ਪਾਉਂਦਾ, ਫਲੈਟ ਪਾਉਂਦਾ, ਉਹਨੂੰ ਖੁੱਲ੍ਹ ਹੈ, ਚਾਹੇ ਸੌ ਮੰਜ਼ਲਾ ਚਾਹੇ ਪੰਜ ਸੌ ਮੰਜ਼ਲਾ ਪਾ ਲਏ, ਜਿੰਨੀਆਂ ਮਰਜ਼ੀ ਉੱਚੀਆਂ ਆਪਣੀਆਂ ਇਮਾਰਤਾਂ ਲੈ ਲੇ, ਜਿੰਨਾ ਮਰਜ਼ੀ ਥੱਲੇ ਡੂੰਘਾ ਬੇਸਮੈਂਟ ਪੱਟ ਲੇ। ਇਹ ਉਹਨਾਂ ਤੋਂ ਮੋਟਾ ਪੈਸਾ ਬਿਲਡਰਾਂ ਤੋਂ ਲੈ ਕੇ ਇਹਨਾਂ ਨੇ ਇਹ ਨੀਤੀ ਹੁਣ ਲਾਗੂ ਕਰਨ ਲੱਗੇ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਇੰਨੀ ਕੀ ਲੋੜ ਪੈਗੀ ਬਈ ਇਸ ਤਰ੍ਹਾਂ ਇਹਨਾਂ ਨੇ ਖੁੱਲ੍ਹ ਦੇਤੀ ਵੀ ਤੁਸੀਂ ਜਿੰਨੀਆਂ ਮਰਜ਼ੀ ਉੱਚੀਆਂ ਇਮਾਰਤਾਂ ਪਾ ਲਓ, ਜਿੰਨਾ ਮਰਜ਼ੀ ਬੇਸਮੈਂਟ ਬਣਾ ਲਓ। ਉਹਦਾ ਕੀ ਕਾਰਨ ਆ? ਉੱਥੇ ਵਸਾਉਣਾ ਕਿਹਨੂੰ ਆ ਲਿਆ ਕੇ? ਹਾਲੇ ਜੇ ਆਪਾਂ ਅੱਜ ਵੀ ਦੇਖਾਂਗੇ ਨਾ ਪੰਜਾਬ ਦੇ ਵਿੱਚ, ਪੰਜਾਬ ਦੀ ਗੱਲ ਕਰਕੇ ਬਾਹਰਲੀ ਆਬਾਦੀ ਆਪਾਂ ਦੇਖ ਨਾ ਦੇਖੀਏ, ਘੱਟੋ ਘੱਟ ਇੱਕ ਤੋਂ ਸਵਾ ਕਰੋੜ ਬੰਦਾ ਇਸ ਵੇਲੇ ਸ਼ਹਿਰਾਂ 'ਚ ਰਹਿ ਰਿਹਾ। ਕੀ ਸਾਰੇ ਪੰਜਾਬ ਦੇ ਪਿੰਡ ਲਿਆ ਕੇ ਸ਼ਹਿਰਾਂ 'ਚ ਵਸਾਉਣੇ ਆ, ਉਹਨਾਂ ਇਮਾਰਤਾਂ 'ਚ ਵਸਾਉਣੇ ਆ? ਜਾਂ ਫਿਰ ਇਹਨਾਂ ਦੀ ਸਕੀਮ ਜਿਹੜੀ ਪਿੱਛੇ ਕੋਈ ਸਾਜ਼ਿਸ਼ ਕੰਮ ਕਰ ਰਹੀ ਹੈ ਵੀ ਇਹਨੇ ਖੁੱਲ੍ਹ ਦੇ ਦਿੱਤੀ ਵੀ ਜਿੰਨੀਆਂ ਮਰਜ਼ੀ ਉੱਚੀਆਂ ਮੰਜ਼ਿਲਾਂ ਪਾ ਲਓ, ਜਿੰਨੇ ਮਰਜ਼ੀ ਬੇਸਮੈਂਟਾਂ ਬਣਾ ਲਓ, ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ। ਕੀ ਫਿਰ ਬਾਹਰੋਂ ਬੰਦੇ ਲਿਆ ਕੇ ਵਸਾਉਣ ਦੀ ਕੋਈ ਸਾਜ਼ਿਸ਼ ਹੈ ਜਿਵੇਂ ਕਿ ਚੱਲ ਰਿਹਾ? ਇਹ ਨੀਤੀ ਜਿਹੜੀ ਬੀਜੇਪੀ ਦੀ ਨੀਤੀ ਹੈ ਨਾ ਵੀ ਜਿਹੜਾ ਰਾਹੁਲ ਗਾਂਧੀ ਨੇ ਰੌਲਾ ਪਾਇਆ ਕਿ ਬੰਗਲੌਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਲੱਖ ਤੇ ਢਾਈ ਸੌ ਵੋਟ ਜਾਲੀ ਬਣਾ ਲਈ। ਇਹ ਮੈਨੂੰ ਪਰਸੋਂ ਇੱਕ ਬੰਦਾ ਮਿਲਿਆ ਇਹਨਾਂ ਦਾ ਬੁੱਕਰ ਵਾਲਿਆਂ ਦਾ ਖਾਸ ਬੰਦਾ, ਉਹ ਕਹਿੰਦਾ ਬਾਈ ਜਿਮਨੀ ਚੋਣਾਂ ਦੇ ਵਿੱਚ ਮੈਂ ਰਿਹਾ ਲੁਧਿਆਣੇ ਪਹਿਲਾਂ ਵੀ, ਮੈਂ ਉੱਥੇ ਜਾ ਕੇ ਕੰਮ ਕਰਨ, ਸਾਡੇ ਡਿਊਟੀਆਂ ਲੱਗੀਆਂ ਰਹੀਆਂ। ਕਹਿੰਦਾ ਉੱਥੇ ਜਿਹੜੇ ਐਮਸੀ ਹੈ ਉਹਨਾਂ ਨੂੰ ਇਹ ਹਦਾਇਤਾਂ ਸੀਗਾ ਵੀ ਹਰ ਵਾਰਡ ਦੇ ਵਿੱਚ ਹਜ਼ਾਰ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ ਜਿੰਨੀਆਂ ਵੀ ਵੋਟਾਂ ਬਣਾ ਸਕਦੇ ਹੋ ਲਿਆ ਕੇ ਬਾਹਰੋਂ ਬੰਦੇ ਦੀਆਂ ਵੋਟਾਂ ਬਣਾ ਲਓ ਛੇਤੀ ਛੇਤੀ, ਕਿਉਂਕਿ ਆਨਲਾਈਨ ਵੋਟਾਂ ਦੇ ਕੋਈ ਤਸਦੀਕ ਨਹੀਂ, ਕੋਈ ਪੜਤਾਲ ਨਹੀਂ। ਸ਼ਹਿਰਾਂ ਦੇ ਵਿੱਚ ਧੜਾਧੜ ਇਹ ਇਮਾਰਤਾਂ ਖੜੀਆਂ ਕਰਕੇ, ਬਿਲਡਿੰਗਾਂ ਖੜੀਆਂ ਕਰਕੇ ਉੱਥੇ ਜਾਲੀ ਵੋਟਾਂ ਬਣਾ ਕੇ ਲਿਆ ਕੇ ਬਾਹਰਲੇ ਬੰਦਿਆਂ ਦੀਆਂ ਡੈਮੋਗ੍ਰਾਫੀ ਪੰਜਾਬ ਦੀ ਬਿਲਕੁਲ ਬਦਲ ਦੇਣੀ ਇਹਨਾਂ ਨੇ। ਸੋ ਇਸ ਕਰਕੇ ਹੁਣ ਇਹ ਇਹ ਹੈਰਾਨੀਜਨਕ ਗੱਲ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਹੋਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ, ਜਿਹੜਾ ਨਵਾਂ ਇਹ ਲੈ ਕੇ ਆਇਆ ਵੀ ਆਹ ਅਸੀਂ ਕਰਨ ਜਾ ਰਹੇ ਹਾਂ, ਕੋਈ ਵੀ ਉਦਯੋਗਿਕ ਇਮਾਰਤ, ਕੋਈ ਉਦਯੋਗ ਲਾਉਣਾ, ਕੋਈ ਕਾਰਖਾਨਾ ਲਾਉਣਾ, ਫੈਕਟਰੀ ਲਾਉਣੀ ਹੈ, ਕੋਈ ਰੋਕ ਟੋਕ ਨਹੀਂ, ਜੋ ਮਰਜ਼ੀ ਲਾ ਲਓ, ਉਹ ਵੀ ਸ਼ਹਿਰੀ ਇਲਾਕੇ 'ਚ ਬਸੋਂ ਦੇ ਵਿੱਚ, ਜਦੋਂ ਕਿ ਬਸੋਂ ਦੇ ਨੇੜੇ ਕੋਈ ਤੁਸੀਂ ਕਾਰਖਾਨਾ, ਕੋਈ ਫੈਕਟਰੀ ਨਹੀਂ ਲਾ ਸਕਦੇ, ਪਰ ਇਹਨੇ ਖੁੱਲ੍ਹ ਦੇ ਦਿੱਤੀ ਜੋ ਮਰਜ਼ੀ ਲਾ ਲਓ। ਅਗਲੀ ਗੱਲ, ਕਿਸੇ ਵੀ ਜ਼ਮੀਨ ਨੂੰ ਤੁਸੀਂ ਫਾਰਮ ਹਾਊਸ 'ਚ ਬਦਲ ਸਕਦੇ ਹੋ। ਇਹ ਟੇਢੇ ਢੰਗ ਨਾਲ ਆ ਗਏ ਹੁਣ ਜਿਹੜੇ ਇਹਨਾਂ ਨੇ ਬਿਲਡਰਾਂ ਤੋਂ ਮੋਟਾ ਰੁਪਈਆ ਚੜਾਵਾ ਪੈਸਾ ਇਕੱਠਾ ਕਰਨਾ ਨਾ, ਉਹਨਾਂ ਨੂੰ ਖੁੱਲ੍ਹ ਦੇਤੀ ਵੀ ਚਾਹੇ ਤੁਸੀਂ ਇਹਦੇ ਉਦਯੋਗ ਲਾ ਲਓ, ਕੋਈ ਕਾਰਖਾਨਾ ਲਾ ਲਓ, ਚਾਹੇ ਤੁਸੀਂ ਇਹਨੂੰ ਫਾਰਮ ਹਾਊਸ 'ਚ ਬਦਲੋ, ਜੋ ਮਰਜ਼ੀ ਕਰ ਲਓ, ਜਿੰਨੀਆਂ ਮਰਜ਼ੀ ਉੱਚੀਆਂ ਪਾ ਲਓ, ਨੀਵੀਆਂ ਪਾ ਲਓ, ਜੋ ਮਰਜ਼ੀ ਕਰੋ, ਤੁਹਾਨੂੰ ਖੁੱਲ੍ਹੀ ਛੋਟ ਹੈ, ਸਾਨੂੰ ਮੋਟਾ ਰੁਪਈਆ ਚੜਾਓ। ਮੈਨੂੰ ਇਹ ਦੱਸੋ, ਇਹ ਮੰਗ ਕਿਹਨੇ ਕੀਤੀ ਹੈ? ਕਿਸੇ ਪੰਜਾਬ ਦੇ ਸ਼ਹਿਰੀ ਨੇ ਮੰਗ ਕੀਤੀ ਹੈ? ਕਿਸੇ ਪੰਜਾਬ ਦੇ ਪੇਂਡੂ ਨੇ, ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਮੰਗ ਕੀਤੀ ਸੀ ਵੀ ਇਹ ਇਮਾਰਤਾਂ ਉੱਚੀਆਂ ਬਣਾ ਲਓ, ਦਿੱਤੀਆਂ ਦੇਣ ਦਿਓ ਸਾਨੂੰ, ਉੱਚੀਆਂ ਇਮਾਰਤਾਂ ਬਣਾਉਣ ਦਿਓ ਸਾਨੂੰ, ਬੇਸਮੈਂਟ ਬਣਾਉਣ ਦਿਓ? ਸੀਵਰੇਜ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗਾ, ਸੜਕਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੈਗੀਆਂ, ਵਾਤਾਵਰਨ ਦੇ ਪੱਖ ਤੋਂ ਪਹਿਲੇ ਬੁਰਾ ਹਾਲ ਹੈ, ਪਾਣੀ ਤੁਹਾਡਾ ਜ਼ਹਿਰੀਲਾ ਹੋ ਚੁੱਕਿਆ ਹੈ, ਨਾ ਪੀਣ ਵਾਲਾ ਨਾ ਊਂ ਵਰਤਣ ਵਾਲਾ ਹੈ, ਤੇ ਤੁਸੀਂ ਧੜਾ ਧੜ ਧੜਾ ਧੜ ਇੰਨੀਆਂ ਬਣਾ ਕੇ ਕਲੋਨੀਆਂ, ਫਲੈਟ ਜੋ ਖੁੱਲ੍ਹਾਂ ਦੇ ਰਹੇ ਆ, ਇੰਨੀ ਆਬਾਦੀ ਲਿਆ ਕੇ ਵਸਾ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਪੰਜਾਬ ਦੀ ਖੇਤੀ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੇ ਵਾਤਾਵਰਨ ਨੂੰ ਤਬਾਹ ਕਰ ਰਹੇ ਹੋ। ਦੇਖੋ ਜਿਹੜੀ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਜਿੰਨੇ, ਇਹ ਸਭ ਤੋਂ ਖਤਰਨਾਕ ਹੈ ਗੱਲ, ਧਿਆਨ ਰੱਖਿਓ। ਇਹ ਜਾਣਬੁੱਝ ਕੇ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਏਐਸਆਈ, ਸਬ ਇੰਸਪੈਕਟਰ, ਸਿਪਾਹੀ ਜਿਹੜੇ ਭਰਤੀ ਕੀਤੇ ਜਾਣੇ ਆ, ਮੈਨੂੰ ਲਿਖ ਕੇ ਲੈ ਲਓ, ਅੱਧੋਂ ਜ਼ਿਆਦਾ ਬੰਦੇ, ਭਗਵੰਤ ਕਹਿੰਦਾ ਮੈਂ ਸੱਠ ਹਜ਼ਾਰ ਨੌਕਰੀ ਦਿੱਤੀ, ਮੈਂ ਦਾਅਵੇ ਨਾਲ ਕਹਿੰਦਾ, ਸ਼ਰਤ ਨਾਲ ਕਹਿੰਦਾ, ਜੇ ਸੱਠ ਹਜ਼ਾਰ ਕਹਿੰਦਾ ਹੋਵੇ ਤਾਂ ਤੇਰੇ ਮੁਤਾਬਕ ਮੰਨ ਲਿਆ ਭਗਵੰਤ ਸੱਠ ਹਜ਼ਾਰ ਨੌਕਰੀ ਦਿੱਤੀ, ਜੇ ਤੀਹ ਹਜ਼ਾਰ ਤੋਂ ਵੱਧ ਬੰਦਾ ਬਾਹਰਲਾ ਨਾ ਹੋਇਆ ਮੈਨੂੰ ਨਾ ਬਾਅਦ।
ਤੁਸੀਂ ਹੁਣ ਇੱਥੋਂ ਸ਼ੁਰੂ ਹੋਵੋਗੇ, ਫਿਰ ਇਹਨਾਂ ਨੂੰ ਕਿਸੇ ਨੂੰ ਬਾਦਲਾਂ ਨੂੰ ਅੱਗੇ ਕਰ ਲਓਗੇ, ਕਿਸੇ ਕਾਂਗਰਸੀਆਂ ਨੂੰ ਅੱਗੇ ਕਰ ਲਓਗੇ, ਕਿਸੇ ਬੀਜੇਪੀ ਵਾਲਿਆਂ ਨੂੰ ਅੱਗੇ ਕਰ ਲਓਗੇ। ਕੋਈ ਇਹਨਾਂ ਮੁੱਦਿਆਂ ਦੇ ਉੱਤੇ ਅੱਜ ਲੱਖ ਦੀ ਲਾਹਨਤ ਹੈ ਕਿਸੇ ਵਿਰੋਧੀ ਧਿਰ ਦੇ ਨੇਤਿਆਂ ਤੇ, ਰਾਜੇ ਵੜਿੰਗ ਵਰਗਿਆਂ ਤੇ, ਬਾਜਵੇ ਵਰਗਿਆਂ ਤੇ, ਦੂਜਿਆਂ ਤੀਜਿਆਂ ਤੇ, ਕਿਸੇ ਬਾਦਲਾਂ ਤੇ, ਕਿਸੇ ਹੋਰ ਤੇ। ਕੋਈ ਬੋਲਦਾ ਯਾਰ ਵੀ ਆਹ ਤੁਸੀਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ, ਨੌਕਰੀਆਂ ਦੇ ਲਿਹਾਜ਼ ਲਗਾਤਾਰ ਬਾਹਰਲੇ ਕਾਬਜ਼ ਕਰਾ ਰਹੇ ਹੋ, ਕਿਵੇਂ ਤਬਾਹ ਕਰ ਰਹੇ ਹੋ ਪੰਜਾਬ ਨੂੰ। ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੇ ਵੀ ਇਹ ਇਤਰਾਜ਼ ਜਤਾਇਆ ਜੁਗ ਸੇਵਾਵਾਂ ਜਿਹੜਾ ਵਿਭਾਗ ਦੇ ਕੋਲੇ ਵੀ ਤੁਸੀਂ ਆਹ ਕੀ ਕਰ ਰਹੇ ਹੋ, ਇਹ ਗੈਰ ਕਾਨੂੰਨੀ ਭਰਤੀ ਹੈ, ਇਹ ਭਰਤੀ ਸਹੀ ਨਹੀਂ ਹੈਗੀ। ਪਰ ਕੋਈ ਕਿਹੜਾ ਸੁਣਦਾ ਇੱਥੇ ਬਾਈ? ਸੋ ਇਸ ਕਰਕੇ ਬਾਈ ਮੁੱਦੇ ਤੇ ਆਈਏ ਯਾਰ। ਪੱਤਰਕਾਰੋ, ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਮਾੜੇ ਮੋਟੇ ਹੈਗੇ ਆ, ਜਿਨ੍ਹਾਂ ਦੇ ਮਾੜੇ ਮੋਟੀ ਹਾਲੇ ਦਿਲ ਦੇ ਅੰਦਰ ਕੋਈ ਪੰਜਾਬ ਦਾ ਦਰਦ ਹੈਗਾ, ਕੋਈ ਮਾੜੀਆਂ ਮੋਟੀਆਂ ਜ਼ਮੀਰਾਂ ਜਿਨ੍ਹਾਂ ਦੀਆਂ ਬਚੀਆਂ ਨੇ, ਉਹਨਾਂ ਨੂੰ ਤਾਂ ਬੇਨਤੀ ਹੈ। ਬਾਕੀ ਤਾਂ ਆਪਾਂ ਨੂੰ ਪਤਾ ਹੀ ਆ ਬਾਈ, ਸਭ ਜੁੱਤੀ ਚੱਟ ਹੋਏ ਆ, ਚੱਪਲ ਚੱਟ ਹੋਏ ਵੇ ਆ, ਬਾਕੀ ਦਾ ਪਤਾ ਹੀ ਇਕੱਲੇ ਪੈਸੇ ਮਗਰ ਤੁਰੇ ਫਿਰਦੇ। ਤੁਸੀਂ ਤਾਂ ਕਦੇ ਬੋਲੋ ਯਾਰ ਇਹਨਾਂ ਮੁੱਦਿਆਂ ਤੇ। ਕੁਝ ਸਿਰਦ ਲੀਡਰ ਵੀ ਹੈਗੇ ਆ ਜਿਹੜੇ ਕੋਈ ਵੱਖ-ਵੱਖ ਪਾਰਟੀਆਂ 'ਚ ਬੈਠੇ ਆ, ਜਾਂ ਪ੍ਰਗਟ ਸਿੰਘ ਵੀ ਬੋਲਿਆ ਜਿਸ ਮੁੱਦੇ ਦੇ ਉੱਤੇ, ਕੁਝ ਹੋਰ ਹੈਗੇ ਇੱਕ ਦੋ ਜਿਹੜੇ ਵਿਚਾਰੇ ਰੌਲਾ ਪਾਉਂਦੇ ਆ। ਬਾਕੀ ਤਾਂ ਉਹਨਾਂ ਨੂੰ ਐ ਨਾ ਨਾ ਅਸੀਂ ਤਾਂ ਸੱਤਾ ਸਾਂਭਣੀ ਆ, ਕੁਰਸੀ ਲੈਣੀ ਆ, ਢੱਠੇ ਖੂਹ 'ਚ ਜਾਵੇ ਪੰਜਾਬ। ਅਸੀਂ ਬਸ ਜੋਰ ਇਸੇ ਗੱਲ ਤੇ ਲਾਈ ਜਾਂਦੇ, ਵਿਰੋਧੀ ਵੀ ਇਹ ਜ਼ੋਰ ਲਾਈ ਜਾਂਦਾ ਮੈਂ ਆਪਣੀ ਕੁਰਸੀ ਬਚਾਉਣੀ ਕਿਵੇਂ ਆ, ਉਹ ਕਹਿੰਦੇ ਅਸੀਂ ਖੋਹਣੀ ਕਿਵੇਂ ਆ। ਪੰਜਾਬ ਬਾਰੇ ਕੌਣ ਸੋਚੂਗਾ, ਆਹ ਗੱਲਾਂ ਕੌਣ ਦੱਸੂਗਾ, ਇਹਦੇ ਬਾਰੇ ਰੌਲਾ ਕੌਣ ਪਾਊਗਾ? ਉਹ ਤੁਹਾਨੂੰ ਅਕਲ ਦੇ ਅੰਨ੍ਹੇ ਹੋ, ਤੁਹਾਡੇ ਕੋਲੇ ਜੇ ਹਾਲਾਤ ਬਣੇ ਰਹੇ ਤੁਸੀਂ ਐਮਐਲਏ ਨਹੀਂ ਬਣਦੇ, ਤੁਸੀਂ ਮੰਤਰੀ ਮੰਤਰੀ ਮੁੱਖ ਮੰਤਰੀ ਤਾਂ ਦੂਰ ਦੀਆਂ ਗੱਲਾਂ ਭੁੱਲ ਜਾਓ, ਤੁਸੀਂ ਮੈਂਬਰ ਵੀ ਨਹੀਂ ਬਣਿਆ ਜਾਣਾ ਮੈਂਬਰ ਪਿੰਡ ਦਾ। ਜਿਹੜੇ ਹਿਸਾਬ ਨਾਲ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ, ਤਾਂ ਅਸੀਂ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਕਿ ਬਾਹਰਲਾ ਬੰਦਾ ਜ਼ਮੀਨ ਲਵੇ, ਬਾਹਰਲਾ ਬੰਦਾ ਵੋਟ ਬਣਾਵੇ, ਬਾਹਰਲਾ ਬੰਦਾ ਨੌਕਰੀ ਲਵੇ, ਉਹਦੀ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ। ਹਿਮਾਚਲ 'ਚ ਲੈ ਕੇ ਦਿਖਾਓ ਜ਼ਮੀਨ, ਉੱਤਰਾਖੰਡ 'ਚ ਲੈ ਕੇ ਦਿਖਾਓ ਨੌਕਰੀਆਂ ਜ਼ਮੀਨਾਂ, ਰਾਜਸਥਾਨ 'ਚ ਆ ਕੇ ਜ਼ਮੀਨ ਲੈ ਕੇ ਦਿਖਾਓ। ਇੱਕ ਬਾਈ ਕਹਿੰਦਾ ਫਰੀਦਕੋਟ ਦਰਖਤ ਦਰਖਤ ਵੱਢੀ ਜਾਂਦੇ ਆ। ਭਰਾਵਾ ਕਿੱਥੇ ਕਿੱਥੇ ਲੜਨ ਯਾਰ, ਮੈਂ ਤਾਂ ਦਿਆਲਪੁਰੇ ਵੱਢਦੇ ਸੀਗੇ, ਜਾ ਕੇ ਰੌਲਾ ਪਾਇਆ, ਉਹ ਚਲੋ ਬਚ ਗਏ। ਉੱਥੇ ਵੀ ਸੌ ਦਰਖਤਾਂ ਦੀ ਬਲੀ ਦੇਤੀ ਸੀਗੀ। ਆ ਦਿਆਲਪੁਰਾ ਮਿਰਜ਼ਾ ਜ਼ਿਲ੍ਹੇ ਬਠਿੰਡੇ ਦੇ ਵਿੱਚ ਹੀ ਪਿੰਡ ਆ। ਆਹ ਟੱਲੇ ਵਾਲੇ ਵੱਢੇ ਆ ਦਰਖਤ ਨਹਿਰ ਦੇ ਉੱਤੋਂ, ਪੁਲਿਸ ਵਾਲੇ ਨਾ ਠੇਕੇਦਾਰ ਨੂੰ ਫੜਦੇ ਆ, ਨਾ ਜਿਹੜਾ ਬੰਦਾ ਹੋਰ ਜ਼ਿੰਮੇਵਾਰ ਨੂੰ ਫੜਦੇ ਆ, ਦਰੋਗਾ ਫੜਦੇ ਆ, ਕਮੇਟ ਫੜਦੇ ਆ। ਉੱਥੋਂ ਹਜ਼ਾਰਾਂ ਦਰਖਤ ਉੱਥੋਂ ਵੱਢ ਕੇ ਲੈ ਗਿਆ ਠੇਕੇਦਾਰ ਨਾਲ ਰੁਲ ਕੇ ਦਰੋਗਿਆਂ ਨਾਲ। ਮੈਂ ਤਾਂ ਉੱਤੋਂ ਤੱਕ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਜਮਾਂ ਪੰਜਾਬ ਪੱਧਰ ਦੇ ਅਧਿਕਾਰੀ ਹੈ ਵੀ ਆਹ ਕੁਛ ਹੋ ਰਿਹਾ, ਕਰਨੇ ਆ ਕਰਾਉਣੇ ਆ, ਕਰਦੇ ਆ ਕਰਾਉਣੇ, ਕਿਹੜਾ ਪੁੱਛਦਾ ਬਾਈ? ਸੋ ਇਸ ਲਈ ਬਾਈ ਤੁਹਾਨੂੰ ਬੇਨਤੀਆਂ ਯਾਰ, ਛੱਡ ਦਿਓ ਬਾਈ ਇਹਨਾਂ ਮੁੱਦਿਆਂ ਨੂੰ, ਕੱਖ ਨਹੀਂ ਨਿਕਲਣਾ ਇਹ ਸਭ। ਇਹ ਜਿਹੜਾ ਜਿੰਨਾ ਚੱਲਿਆ ਹੋਇਆ ਸਭ ਵੀਡੀਓ ਵੂਡੀਓ, ਮੈਂ ਹੋਰ ਤੇ ਹੋਰ ਅਪੀਲ ਕਰਦਾ ਯਾਰ, ਛੋਟੀਆਂ ਛੋਟੀਆਂ ਬੱਚੀਆਂ ਨੂੰ ਬੇਨਤੀ ਹੈ ਯਾਰ ਮੇਰੀ, ਉਹਨਾਂ ਮਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਜਵਾਕ, ਜਿਨ੍ਹਾਂ ਦੀਆਂ ਅੱਜ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ, ਉਹਨਾਂ ਨੂੰ ਬੇਨਤੀ ਆ ਆਪਣੇ ਜਵਾਕਾਂ ਦਾ ਖਿਆਲ ਰੱਖੋ ਯਾਰ। ਤੁਸੀਂ ਅੱਡ ਕਮਰੇ 'ਚ ਵੜ ਕੇ ਪੈ ਜਾਂਦੇ ਹੋ, ਜਵਾਕਾਂ ਨੂੰ ਅੱਡ ਵਾੜ ਦਿੰਦੇ ਹੋ, ਕੋਲੇ ਫੋਨ ਹੁੰਦੇ ਹੋ, ਪਤਾ ਨਹੀਂ ਕੀ ਕਰੀ ਜਾਂਦੇ ਆ। ਆ ਪਿਛਲੇ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਹੀ ਦੋ ਰੌਲੇ ਮੇਰੇ ਕੋਲੇ ਆਏ ਆ, ਬਾਰਾਂ ਬਾਰਾਂ ਗਿਆਰਾਂ ਗਿਆਰਾਂ ਸਾਲ ਦੀਆਂ ਕੁੜੀਆਂ ਛੇਵੀਂ ਸੱਤਵੀਂ 'ਚ ਪੜ੍ਹਦੀਆਂ, ਉਹਨਾਂ ਦੀਆਂ ਵੀ ਵੀਡੀਓ ਬੜੀਆਂ ਕੱਪੜਿਆਂ ਤੋਂ ਤੁਰੀਆਂ ਤੁਰੀਆਂ ਫਿਰਦੀਆਂ ਗਰੁੱਪਾਂ ਦੇ ਵਿੱਚ। ਉਹਨਾਂ ਜਵਾਕਾਂ ਦਾ ਵੀ ਮਰਨ ਹੋ ਜਾਣਾ, ਮਗਰ ਮਾਪਿਆਂ ਦਾ ਤਾਂ ਮਰਨ ਹੋਇਆ ਹੀ ਪਿਆ ਯਾਰ। ਆਪਣੇ ਜਵਾਕਾਂ ਨੂੰ ਸੰਭਾਲ ਲਓ ਯਾਰ, ਕੋਲੇ ਪਾਓ, ਗੌਰ ਰੱਖੋ, ਨਾ ਫੋਨ ਫਾਨ ਦਿਓ ਇਹਨਾਂ ਨੂੰ। ਤੇ ਜਵਾਕੜੀਆਂ ਨੂੰ ਮੈਂ ਕਹਿਣਾ ਪਤਾ ਨਹੀਂ ਤੁਸੀਂ ਕੀ ਚੱਕਰ ਦੇ ਵਿੱਚ ਬਣਾ ਕੇ, ਉਹ ਚਲੋ ਅਕਲ ਨਹੀਂ ਹੁੰਦੀ, ਸਮਝ ਨਹੀਂ ਹੁੰਦੀ ਉਨੀ। ਹੁਣ ਬਾਰਾਂ ਸਾਲ ਦੀ ਕੁੜੀ ਨੂੰ ਕੀ ਸਮਝ ਐ, ਛੇਵੀਂ ਜਾਂ ਸੱਤਵੀਂ 'ਚ ਪੜ੍ਹਦੀ ਕੁੜੀ ਨੂੰ ਯਾਰ। ਇੱਕ ਰਹਿੰਦਾ ਖੁੰਦਾ ਥੋੜਾ ਮਹਿਲਾ ਨੇ ਪੱਟਤਾ ਸਿਸਟਮ ਸਾਰਾ ਯਾਰ।
ਇਹ ਬਰੂਦ ਹੀ ਹੈ ਇਹ ਭਰਾਵੋ, ਇਹ ਬੰਬ ਬੰਬ ਬੰਨੀ ਫਿਰਦੇ ਹੁੰਦੇ ਤੁਸੀਂ, ਮੋਬਾਈਲ ਮੂਲ ਫੋਟੋਆਂ ਖਿੱਚ ਕੇ ਰੱਖ ਲੈਂਦੇ ਹੋ, ਉਹ ਸਾਰਾ ਕੁਝ ਇਹਦੇ ਵਿੱਚ ਹੀ ਰਹਿੰਦਾ। ਇਹ ਜਾਂਦਾ ਜਾਂਦਾ ਨਹੀਂ ਕਦੇ ਅੰਕੜਾ ਤੁਹਾਡਾ ਜੀ ਕਹੂੰਗਾ ਜਾਂਦਾ।
ਇਹਨਾਂ ਦਾ ਗੱਠਜੋੜ ਤਾਂ ਹਲੇ ਵੀ ਸ਼ਾਹ ਮੋਦੀ ਨਾਲ ਇੱਕੋ ਹੀ ਹੈ।